ਬਿਜਲੀ ਦਾ ਜੀ ਇਹ ਤਾਂ ਸੋਲਰ ਆ ਸਾਡੇ ਜੀ।
ਸੋਲਰ ਹੈ?
ਹਾਂਜੀ।
ਸੋਲਰ ਨਾਲ ਵਧੀਆ ਕੰਮ ਚੱਲਦਾ?
ਵਧੀਆ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਗਾ। ਬਿਜਲੀ ਤੇ ਤਾਂ ਆਉਂਦੀ ਆ ਕਿਤੇ ਨਹੀਂ, ਅੱਜ ਤਾਂ ਹੁਣ ਪਤਾ ਨਹੀਂ ਦੋ ਘੰਟੇ ਆ ਕੇ ਫਿਰ ਬੰਦ ਹੋ ਗਈ। ਹਾਂ।
ਤੇ ਇਹਦਾ ਮਤਲਬ ਸੋਲਰ ਹੀ ਲਵਾਉਣੇ ਚਾਹੀਦੇ।
ਸੋਲਰ ਤਾਂ ਵਧੀਆ ਚੀਜ਼ ਆ ਜੀ, ਸੋਲਰ ਤਾਂ ਬੜੀ ਵਧੀਆ। ਇਹਨਾਂ ਵੀ ਥੋੜਾ ਚੋਰੀ ਚੱਕਰੀ ਕੰਮ ਹੈਗਾ ਗਾ, ਜਿਹੜੇ ਚੋਰੀ ਆ ਇਹ ਕੰਮ ਮਾੜਾ ਗਾ। ਉਹ ਮਤਲਬ ਵੀ ਇਹ ਵੀ ਸਰਕਾਰੀ ਆ।
ਇਹ ਵੀ
ਹਾਂ, ਕਿਉਂਕਿ ਦਿਨੇ ਲੱਗੇ ਚੱਲੀ ਜਾਂਦਾ ਗਾ, ਟਾਈਮ ਨਾਲ ਲੱਗਦਾ ਆਪਦਾ ਸਾਰਾ ਦਿਨ ਧੱਕੇ ਖਾਂਦੇ, ਜਦੋਂ ਰਾਤ ਨੂੰ ਕਿਤੇ ਆਰਾਮ ਹੋ ਜਾਂਦਾ ਗਾ।
ਹਾਂ। ਤੇ ਵੈਸੇ ਤੁਹਾਡੇ ਹਿਸਾਬ ਨਾਲ ਜੇ ਸੋਲਰ ਲਾਏ ਜਾਣ ਤਾਂ ਇਹਦਾ ਬਹੁਤ ਵਧੀਆ ਫਾਇਦਾ ਹੈ।
ਫਾਇਦਾ ਹੀ ਫਾਇਦਾ ਗਾ, ਫਾਇਦਾ ਹੈਗਾ ਜੀ, ਫੁੱਲ ਫਾਇਦਾ ਹੈ।
ਹੂੰ। ਠੀਕ ਹੈ।
ਕਿਉਂ?
ਬਾਕੀਆਂ ਨਾਲ ਵੀ ਉੱਥੇ ਫਿਰ ਇਹ ਸਰਕਾਰ ਨੂੰ ਥੋੜ੍ਹੇ ਜਿਹੇ ਉਪਰਾਲੇ ਕਰਕੇ ਸੋਲਰ ਲਾਏ ਜਾਣ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਜੀ। ਇੱਕ ਜੀ ਆਪਣੀ ਸੜਕ ਦਾ ਜ਼ਰੂਰ ਕਰੋ, ਉਹ ਆਪਣੀ ਜਮਾਂ ਸੜਕ ਤਾਂ ਨਾ।
ਰੂੜਿਆਂ ਵਾਲੀ? ਮੈਂ ਉੱਥੋਂ ਹੀ ਲੰਘ ਕੇ ਆਈ ਹਾਂ।
ਹਾਂਜੀ, ਉਹ ਤਾਂ ਜਮਾਂ ਬੇਕਾਰ ਆ।
ਜਮਾਂ ਬੇਕਾਰ।
ਹਾਂ, ਕੱਖ ਵੀ ਨਹੀਂ ਪੱਲੇ ਉਹਦੇ ਚ। ਕੱਲ੍ਹ ਅਸੀਂ ਬੱਚੇ ਨੂੰ ਲੈਣ ਗਏ ਸੀਗੇ, ਕਿਸੇ ਪਾਸੇ ਵੀ ਨਹੀਂ ਮਤਲਬ ਵੀ ਕੋਈ ਸੜਕ ਉਹਦੇ।
ਉਹ ਤਾਂ ਉਹ ਤਾਂ ਪਾ ਲਿਆ ਸੀ ਤਰਪੋਲ ਐਤਕੀ ਵਾਲੇ ਚ ਤੁਹਾਡੀ ਸੜਕ ਜਮਾਂ।
ਅੱਛਾ ਜੀ, ਬਾਹਲੀ ਵਧੀਆ ਜੀ, ਬਹੁਤ ਧੰਨਵਾਦ ਹੋਊਗਾ। ਆਖਰ ਤੁਸੀਂ ਆਪਦੇ ਸਾਡੇ ਐਮ ਐਲ ਏ ਆ। ਮੈਂ ਤਾਂ ਤੁਹਾਡੇ ਕੋਲ ਉਦੋਂ ਗਿਆ ਸੀ, ਆਪਣੇ ਇਹ ਹੈਗਾ ਇੱਥੋਂ ਗੋਨਿਆਣੇ ਵਾਲੇ ਸੀਗੇ ਨਾ, ਤੁਹਾਡੇ ਨਾਲ ਰਿਸ਼ਤੇਦਾਰੀ ਵੀ ਰਲਦੀ ਆ ਉਹਨਾਂ ਦੀ।
ਹਾਂ ਹਾਂ ਹਾਂ।
ਉਹ ਮੇਰੇ ਰਿਸ਼ਤੇਦਾਰੀ ਮੇਰੇ ਤੋਂ ਕੁੜਮਾਂ ਦੀ ਥਾਂ ਤੇ ਉਹ ਨਿਗਾਹ ਵਿਖਾਉਣ ਗਏ ਸੀ ਤੇ ਕਰੋਨਾ ਤੇ।
ਅੱਛਾ। ਅੱਛਾ।
ਤੁਸੀਂ ਆਖਿਆ ਵੀ ਸਿੱਧੇ ਆ ਜਾਂਦੇ ਉਦੋਂ ਗੰਨੇ ਰੋਡ ਤੇ ਨਹੀਂ ਸੀ।
ਠੀਕ ਹੈ।
ਉਦੋਂ ਦੇ ਬਾਅਦ ਮੈਂ ਤਾਂ ਬਚਿਆ ਮਤਲਬ ਵੀ ਐਨਕ ਲਵਾ ਲਈ ਤੇ ਊਂ ਤਾਂ ਠੀਕ ਆ, ਨਿਗਾਹ ਚੋਂ ਐਨਕ ਲਾ ਲਈ ਦੀ ਉਦੋਂ ਘੱਟਦੀ ਊਂ ਵਧੀਆ ਚੱਲੀ ਜਾਂਦਾ ਜੀ, ਮਾੜਾ ਮੋਟਾ ਜਿਹੜਾ ਆਪਦਾ ਸੌਖਾ ਟਾਈਮ ਪਾਸ ਹੋ ਜਾਂਦਾ।
ਅੱਛਾ। ਐਨਕ ਨਾਲ ਚੱਲੀ ਜਾਂਦਾ ਵਧੀਆ ਕੰਮ। ਟਾਈਮ ਪਾਸ। ਪਾਣੀ ਪਿਆ ਦੋ।
ਪਾਣੀ ਲਿਆ ਵੀ ਅੰਦਰ ਪਾਣੀ ਪਿਆ, ਪਾਣੀ ਕਰੋ ਮੰਗਵਾ ਲੈਂਦੇ ਆ।
ਨਹੀਂ, ਕੋਈ ਨਹੀਂ, ਫਿਰ ਤੁਸੀਂ ਤਾਂ ਇੱਥੇ ਦਿੰਦੇ।
ਉਹ ਤਾਂ ਸਾਰਾ ਦਿਨ ਸਾਡਾ ਕੰਮ ਹੀ ਇਹ ਹੈ ਜੀ।
ਹਾਂ।
ਆ ਮੁੰਡਾ ਵੀ ਸਾਡਾ ਹੀ ਆ ਹਰਸ਼।
ਹਾਂ।
ਇਹ ਹੁਣ ਤੈਨੂੰ ਪਤਾ ਵੀ ਜਦੋਂ ਹੋਇਆ ਫਿਰ ਇਹ ਛੋਟਾ ਜਿਹਾ ਸੀਗਾ, ਗੱਲ ਠੀਕ ਆ, ਫਿਰ ਇਹਨੇ ਇਹਨੇ ਨਹੀਂ ਆਖਿਆ ਵੀ ਮਸਲਾ ਕਿਵੇਂ ਆ।
ਹਾਂ।
ਲਓ ਫਿਰ ਆਹ ਤਾਂ ਨਾ ਆਪਣਾ ਐਮਐਲਏ।
ਬਿਜਲੀ ਦਾ ਜੀ ਇਹ ਤਾਂ ਸੋਲਰ ਆ ਸਾਡੇ ਜੀ।
ਇਹ ਸੋਲਰ ਹੈ?
ਹਾਂਜੀ, ਵਧੀਆ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਗਾ।
ਸੋਲਰ ਨਾਲ ਵਧੀਆ ਕੰਮ ਚੱਲਦਾ।
ਬਿਜਲੀ ਤੇ ਤਾਂ ਆਉਂਦੀ ਆ ਕਿਤੇ ਨਹੀਂ, ਅੱਜ ਤਾਂ ਹੁਣ ਪਤਾ ਨਹੀਂ ਦੋ ਘੰਟੇ ਆ ਕੇ ਫਿਰ ਬੰਦ ਹੋ ਗਈ। ਹਾਂ।
ਤੇ ਇਹਦਾ ਮਤਲਬ ਸੋਲਰ ਹੀ ਲਵਾਉਣੇ ਚਾਹੀਦੇ।
ਸੋਲਰ ਤਾਂ ਵਧੀਆ ਚੀਜ਼ ਆ ਜੀ, ਸੋਲਰ ਤਾਂ ਬੜੀ ਵਧੀਆ।
ਬਹੁਤ।
ਇਹਨਾਂ ਵੀ ਥੋੜਾ ਚੋਰੀ ਚੱਕਰੀ ਕੰਮ ਹੈਗਾ ਗਾ, ਜਿਹੜੇ ਚੋਰੀ ਆ ਇਹ ਕੰਮ ਮਾੜਾ ਗਾ। ਉਹ ਮਤਲਬ ਵੀ ਇਹ ਵੀ ਸਰਕਾਰੀ ਆ।
ਇਹ ਵੀ
ਹਾਂ, ਕਿਉਂਕਿ ਦਿਨੇ ਲੱਗੇ ਚੱਲੀ ਜਾਂਦਾ ਗਾ, ਟਾਈਮ ਨਾਲ ਲੱਗਦਾ ਆਪਦਾ ਸਾਰਾ ਦਿਨ ਧੱਕੇ ਖਾਂਦੇ, ਜਦੋਂ ਰਾਤ ਨੂੰ ਕਿਤੇ ਆਰਾਮ ਹੋ ਜਾਂਦਾ ਗਾ।
ਹਾਂ। ਤੇ ਵੈਸੇ ਤੁਹਾਡੇ ਹਿਸਾਬ ਨਾਲ ਜੇ ਸੋਲਰ ਲਾਏ ਜਾਣ ਤਾਂ ਇਹਦਾ ਬਹੁਤ ਵਧੀਆ ਫਾਇਦਾ ਹੈ।
ਫਾਇਦਾ ਹੀ ਫਾਇਦਾ ਗਾ, ਫਾਇਦਾ ਹੈਗਾ ਜੀ, ਫੁੱਲ ਫਾਇਦਾ ਹੈ।
ਹੂੰ। ਠੀਕ ਹੈ।
ਕਿਉਂ?
ਬਾਕੀਆਂ ਨਾਲ ਵੀ ਉੱਥੇ ਫਿਰ ਇਹ ਸਰਕਾਰ ਨੂੰ ਥੋੜ੍ਹੇ ਜਿਹੇ ਉਪਰਾਲੇ ਕਰਕੇ ਸੋਲਰ ਲਾਏ ਜਾਣ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਜੀ। ਇੱਕ ਜੀ ਆਪਣੀ ਸੜਕ ਦਾ ਜ਼ਰੂਰ ਕਰੋ, ਉਹ ਆਪਣੀ ਜਮਾਂ ਸੜਕ ਤਾਂ ਨਾ।
ਰੂੜਿਆਂ ਵਾਲੀ? ਮੈਂ ਉੱਥੋਂ ਹੀ ਲੰਘ ਕੇ ਆਈ ਹਾਂ।
ਹਾਂਜੀ, ਉਹ ਤਾਂ ਜਮਾਂ ਬੇਕਾਰ ਆ।
ਜਮਾਂ ਬੇਕਾਰ।
ਹਾਂ, ਕੱਖ ਵੀ ਨਹੀਂ ਪੱਲੇ ਉਹਦੇ ਚ। ਕੱਲ੍ਹ ਅਸੀਂ ਬੱਚੇ ਨੂੰ ਲੈਣ ਗਏ ਸੀਗੇ, ਕਿਸੇ ਪਾਸੇ ਵੀ ਨਹੀਂ ਮਤਲਬ ਵੀ ਕੋਈ ਸੜਕ ਉਹਦੇ।
ਉਹ ਤਾਂ ਉਹ ਤਾਂ ਪਾ ਲਿਆ ਸੀ ਤਰਪੋਲ ਐਤਕੀ ਵਾਲੇ ਚ ਤੁਹਾਡੀ ਸੜਕ ਜਮਾਂ।
ਅੱਛਾ ਜੀ, ਬਾਹਲੀ ਵਧੀਆ ਜੀ, ਬਹੁਤ ਧੰਨਵਾਦ ਹੋਊਗਾ।
ਹੂੰ।
ਆਖਰ ਤੁਸੀਂ ਆਪਦੇ ਸਾਡੇ ਐਮ ਐਲ ਏ ਆ। ਮੈਂ ਤਾਂ ਤੁਹਾਡੇ ਕੋਲ ਉਦੋਂ ਗਿਆ ਸੀ, ਆਪਣੇ ਇਹ ਹੈਗਾ ਇੱਥੋਂ ਗੋਨਿਆਣੇ ਵਾਲੇ ਸੀਗੇ ਨਾ, ਤੁਹਾਡੇ ਨਾਲ ਰਿਸ਼ਤੇਦਾਰੀ ਵੀ ਰਲਦੀ ਆ ਉਹਨਾਂ ਦੀ।
ਹਾਂ ਹਾਂ ਹਾਂ।
ਉਹ ਮੇਰੇ ਰਿਸ਼ਤੇਦਾਰੀ ਮੇਰੇ ਤੋਂ ਕੁੜਮਾਂ ਦੀ ਥਾਂ ਤੇ ਉਹ ਨਿਗਾਹ ਵਿਖਾਉਣ ਗਏ ਸੀ ਤੇ ਕਰੋਨਾ ਤੇ।
ਅੱਛਾ। ਅੱਛਾ।
ਤੁਸੀਂ ਆਖਿਆ ਵੀ ਸਿੱਧੇ ਆ ਜਾਂਦੇ ਉਦੋਂ ਗੰਨੇ ਰੋਡ ਤੇ ਨਹੀਂ ਸੀ।
ਠੀਕ।
ਉਦੋਂ ਦੇ ਬਾਅਦ ਮੈਂ ਤਾਂ ਬਚਿਆ ਮਤਲਬ ਵੀ ਐਨਕ ਲਵਾ ਲਈ ਤੇ ਉਹ ਤਾਂ ਠੀਕ ਆ, ਨਿਗਾਹ ਜਦੋਂ ਐਨਕ ਲਾ ਲਈ ਦੀ ਉਦੋਂ ਘਟਦੀ ਹੈ।
ਅੱਛਾ। ਐਨਕ ਨਾਲ ਚੱਲੀ ਜਾਂਦਾ ਵਧੀਆ।
ਵਧੀਆ ਚੱਲੀ ਜਾਂਦਾ ਜੀ, ਮਾੜਾ ਮੋਟਾ ਜਿਹੜਾ ਆਪਦਾ ਸੌਖਾ ਟਾਈਮ ਪਾਸ ਹੋ ਜਾਂਦਾ।
ਪਾਣੀ ਪਿਆ ਦਿਓ।
ਪਾਣੀ ਲਿਆ ਕੇ ਅੰਦਰ ਪਾਣੀ ਪਾਣੀ ਕਰੋ ਮੰਗਵਾ ਲੈਂਦੇ ਆ।
ਨਹੀਂ, ਕੋਈ ਨਹੀਂ, ਫਿਰ ਤੁਸੀਂ ਤਾਂ
ਉਹ ਤਾਂ ਇੱਥੇ ਭਰ ਦੇ, ਸਾਡਾ ਕੰਮ ਹੀ ਇਹ ਹੈ। ਆ ਮੁੰਡਾ ਵੀ ਸਾਡਾ ਹੀ ਆ ਹਰਸ਼।
ਹਾਂ।
ਇਹ ਹੁਣ ਤੈਨੂੰ ਪਤਾ ਹੀ ਜਦੋਂ ਹੋਇਆ ਫਿਰ ਇਹ ਥੋੜਾ ਜਿਹਾ ਸੀ, ਗੱਲ ਠੀਕ ਆ, ਫਿਰ ਇਹਨੇ ਇਹਨੇ ਨਹੀਂ ਆਖਿਆ ਵੀ ਮਸਲਾ ਕਿਵੇਂ ਆ।
ਹਾਂ।
ਲਓ ਵੀ ਆਹ ਤਾਂ ਨਾ ਆਪਣਾ ਐਮਐਲਏ।